ਆਓ ਸੁਣੀਏ ਡਾਕਟਰ ਗੁਰਮੀਤ ਸਿੰਘ ਬੈਦਵਾਨ ਦੀ ਕਹਾਣੀ ਸੱਚੀ ਹਮਦਰਦੀ। ਸਾਡੇ ਪਿੰਡ ਵਿੱਚ ਕੇਹਰ ਸਿੰਘ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ। ਉਹ ਖੇਤੀਬਾੜੀ ਦਾ ਕੰਮ ਕਰਨ ਦੇ ਨਾਲ-ਨਾਲ ਸਵੇਰ ਸਾਂਝ ਰੱਬ ਦਾ ਨਾਮ ਵੀ ਲੈਂਦਾ ਸੀ। ਸਾਦਾ ਰਹਿਣਾ, ਘਰ ਦੀ ਪੱਕੀ ਮੋਟੀ ਠੁੱਲੀ ਰੋਟੀ ਖਾਣੀ ਅਤੇ ਕਿਰਤ ਕਰਨੀ ਉਸ ਨੂੰ ਚੰਗੀ ਲੱਗਦੀ ਸੀ। ਕਿਸੇ ਕਿਸਮ ਦੇ ਨਸ਼ੇ ਆਦਿ ਤੋਂ ਉਹ ਬਹੁਤ ਦੂਰ ਰਹਿੰਦਾ ਸੀ। ਉਸ ਦੇ ਵਾਂਗ ਹੀ ਉਸ ਦੇ ਘਰ ਦੇ ਜੀ ਨਸ਼ਿਆਂ ਨੂੰ ਬੁਰਾ ਸਮਝਦੇ ਸਨ। ਉਸ ਕੋਲ ਜ਼ਮੀਨ ਥੋੜ੍ਹੀ ਸੀ, ਪਰ ਉਹ ਮਿਹਨਤੀ ਬਹੁਤ ਸੀ। ਬੁਰੀਆਂ ਆਦਤਾਂ ਨਾ ਹੋਣ ਕਾਰਨ ਟੱਬਰ ਦਾ ਗੁਜ਼ਾਰਾ ਸੁਖਾਲਾ ਚੱਲੀ ਜਾਂਦਾ ਸੀ। ਉਸ ਦੇ ਦੋ ਲੜਕੇ ਸਨ, ਗੁਰਮੁਖ ਤੇ ਸੁਰਮੁਖ। ਗੁਰਮੁਖ ਵੱਡਾ ਸੀ ਅਤੇ ਸੁਰਮੁਖ ਛੋਟਾ। ਉਹ ਦੋਹਾਂ ਨੂੰ ਖੇਤੀ ਦੇ ਕੰਮ ਵਿੱਚ ਲਾਈ ਰੱਖਦਾ। ਇੱਕ ਦਿਨ ਉਹਨਾਂ ਦਾ ਗੁਆਂਢੀ ਕਹਿਣ ਲੱਗਾ, ਭਾਈ ਕੇਹਰ ਸਿਆਂ, ਨਾਲ ਦੇ ਪਿੰਡ ਸਕੂਲ ਖੁੱਲ੍ਹ ਗਿਆ, ਇਹਨਾਂ ਨੂੰ ਪੜ੍ਹਨੇ ਪਾ ਦਿਓ। ਪੜ੍ਹ ਲਿਖ ਕੇ ਕਿਧਰੇ ਰੁਜ਼ਗਾਰ ਨੂੰ ਹੱਥ ਪੈ ਜਾਊ। ਆਪਾਂ ਤਾਂ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੀ ਹੁੰਦੇ ਰਹਿਣਾ ਹੈ। ਗੱਲ ਤਾਂ ਤੇਰੀ ਠੀਕ ਹੈ, ਪਰ ਮੈਂ ਇੱਕ ਜਣੇ ਨੂੰ ਹੀ ਪੜ੍ਹਾ ਸਕਾਂਗਾ। ਮੈਥੋਂ ਇਕੱਲੇ ਤੋਂ ਖੇਤੀ ਨਹੀਂ ਹੁੰਦੀ। ਇੱਕ ਦਾ ਤਾਂ ਖੇਤ ਵਿੱਚ ਹੀ ਸਹਾਰਾ ਚਾਹੀਦਾ ਹੈ, ਨਾਲੇ ਦੋਹਾਂ ਦਾ ਤਾਂ ਪੜ੍ਹਾਈ ਦਾ ਖਰਚਾ ਵੀ ਨਹੀਂ ਦੇ ਹੋਣਾ। ਇੱਕ ਪੜ੍ਹ ਜਾਵੇਗਾ ਅਤੇ ਦੂਜਾ ਉਸ ਤੋਂ ਦਸਤਖਤ ਕਰਨੇ ਸਿੱਖ ਲਵੇਗਾ। ਕੇਹਰ ਸਿੰਘ ਨੇ ਉੱਤਰ ਦਿੱਤਾ। ਕੇਹਰ ਸਿੰਘ ਨੇ ਰਾਤੀਂ ਆਪਣੀ ਪਤਨੀ ਨਾਲ ਸਲਾਹ ਕਰਕੇ ਸਵੇਰੇ ਵੱਡੇ ਪੁੱਤਰ ਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਮਿਹਨਤੀ ਹੋਣ ਕਾਰਨ ਉਹ ਪੜ੍ਹਾਈ ਵਿੱਚ ਚੰਗਾ ਨਿਕਲਿਆ। ਸਕੂਲ ਸਮੇਂ ਤੋਂ ਬਾਅਦ ਉਹ ਆਪਣੇ ਪਿਤਾ ਅਤੇ ਛੋਟੇ ਭਰਾ ਸੁਰਮੁਖ ਨਾਲ ਖੇਤਾਂ ਵਿੱਚ ਕੰਮ ਕਰਵਾਉਂਦਾ। ਇੱਕ ਤੋਂ ਪਿੱਛੋਂ ਦੂਜੀ ਸ਼੍ਰੇਣੀ ਵਿੱਚ ਚੜ੍ਹਦਿਆਂ ਉਸਨੇ 10ਵੀਂ ਪਾਸ ਕਰ ਲਈ। ਉਸ ਨੂੰ ਇੱਕ ਨੌਕਰੀ ਵੀ ਮਿਲ ਗਈ। ਉਹ ਖੁਸ਼ ਸੀ। ਉਹ ਆਪਣੀ ਸਾਰੀ ਤਨਖਾਹ ਆਪਣੀ ਮਾਤਾ ਦੇ ਹੱਥ ਉੱਤੇ ਲਿਆ ਰੱਖਦਾ। ਕੇਹਰ ਸਿੰਘ ਅਤੇ ਛੋਟੇ ਸੁਰਮੁਖ ਨੂੰ ਉਸਦੇ ਨੌਕਰੀ ਲੱਗਣ ਦਾ ਬੜਾ ਸਹਾਰਾ ਹੋਇਆ। ਘਰ ਦਾ ਗੁਜ਼ਾਰਾ ਹੋਰ ਸੌਖਾ ਚੱਲਣ ਲੱਗ ਪਿਆ। ਸਮਾਂ ਆਪਣੀ ਚਾਲ ਚੱਲਦਾ ਗਿਆ। ਗੁਰਮੁਖ ਦਾ ਵਿਆਹ ਹੋ ਗਿਆ। 2-3 ਸਾਲ ਪਿੱਛੋਂ ਉਹ ਇੱਕ ਪੁੱਤ ਤੇ ਇੱਕ ਧੀ ਦਾ ਪਿਓ ਬਣ ਗਿਆ। ਸੁਰਮੁਖ ਆਪਣੇ ਪਿਤਾ ਨਾਲ ਖੇਤਾਂ ਵਿੱਚ ਕੰਮ ਕਰਦਾ ਰਿਹਾ। ਉਸਨੇ ਅਣਵਿਆਹੇ ਰਹਿਣ ਦਾ ਫੈਸਲਾ ਕਰ ਲਿਆ।
ਹੁਣ ਕੇਹਰ ਸਿੰਘ ਅਤੇ ਉਸ ਦੀ ਪਤਨੀ ਦੀ ਉਮਰ ਢਲ ਚੁੱਕੀ ਸੀ। ਇੱਕ ਦਿਨ ਉਸਨੇ ਆਪਣੀ ਘਰਵਾਲੀ ਦੇ ਸੁਝਾਅ ਉੱਤੇ ਆਪਣੇ ਦੋਹਾਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ। ਉਸਨੇ ਆਪਣੇ ਪੁੱਤਰਾਂ ਨੂੰ ਸਮਝਾਇਆ, ਪੁੱਤਰੋ, ਸਾਡੀ ਜ਼ਿੰਦਗੀ ਦਾ ਹੁਣ ਕੋਈ ਭਰੋਸਾ ਨਹੀਂ। ਅਸੀਂ ਆਪਣੇ ਜਿਉਂਦੇ ਜੀ ਸਾਰਾ ਕੁਝ ਅੱਧੋ ਅੱਧ ਵੰਡ ਕੇ ਤੁਹਾਨੂੰ ਦੇ ਰਹੇ ਹਾਂ। ਤੁਸੀਂ ਸਾਡੇ ਪਿੱਛੋਂ ਵੀ ਮਿਲ ਕੇ ਰਹਿਣਾ, ਕੋਈ ਝਗੜਾ ਨਹੀਂ ਕਰਨਾ। ਮੈਂ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਸਮਾਂ ਬੀਤਦਾ ਗਿਆ। ਮਾਤਾ-ਪਿਤਾ ਦੇ ਤੁਰ ਜਾਣ ਤੋਂ ਬਾਅਦ ਦੋਵੇਂ ਭਰਾ ਆਪਸੀ ਸੰਮਤੀ ਦੇ ਨਾਲ ਵੱਖਰੇ-ਵੱਖਰੇ ਰਹਿਣ ਲੱਗ ਪਏ। ਜਦੋਂ ਪਹਿਲੀ ਫਸਲ ਆਈ ਤਾਂ ਦੋਹਾਂ ਭਰਾਵਾਂ ਨੇ ਅੱਧਾ-ਅੱਧਾ ਅਨਾਜ ਬਰਾਂਡੇ ਵਿੱਚ ਢੇਰੀ ਕਰ ਲਿਆ। ਅਨਾਜ ਦੀਆਂ ਦੋਵੇਂ ਢੇਰੀਆਂ ਬਰਾਬਰ ਸਨ। ਉਸ ਰਾਤ ਦੋਵੇਂ ਭਰਾਵਾਂ ਨੂੰ ਨੀਂਦ ਨਾ ਆਈ। ਦੋਵੇਂ ਉਸਲਵੱਟੇ ਲੈਂਦੇ ਰਹੇ। ਵੱਡਾ ਗੁਰਮੁਖ ਸੋਚ ਰਿਹਾ ਸੀ ਕਿ ਸੁਰਮੁਖ ਕੋਲ ਕੋਈ ਵਾਧੂ ਆਮਦਨ ਨਹੀਂ ਹੈ। ਸਾਰਾ ਦਿਨ ਖੇਤੀ ਨਾਲ ਮੱਥਾ ਮਾਰਦਾ ਹੈ। ਭਾਵੇਂ ਮੈਂ ਵੀ ਰਾਤਾਂ ਨੂੰ ਜਾਂ ਛੁੱਟੀ ਵਾਲੇ ਦਿਨ ਉਸ ਨਾਲ ਕੰਮ ਕਰਵਾਉਂਦਾ ਹਾਂ, ਪਰ ਮੈਨੂੰ ਤਾਂ ਤਨਖਾਹ ਵੀ ਮਿਲ ਜਾਂਦੀ ਹੈ। ਅਨਾਜ ਮੈਨੂੰ ਉਸ ਦੇ ਬਰਾਬਰ ਮਿਲਿਆ ਹੈ। ਬਹੁਤੀ ਮਿਹਨਤ ਉਸੇ ਦੀ ਹੈ, ਉਸ ਨੂੰ ਵੱਧ ਹਿੱਸਾ ਮਿਲਣਾ ਚਾਹੀਦਾ ਹੈ। ਤਦੇ ਉਹ ਅੱਖ ਬਚਾ ਕੇ ਉੱਠਿਆ। ਉਸਨੇ ਦੋ ਬੋਰੀਆਂ ਅਨਾਜ ਦੀਆਂ ਆਪਣੀ ਢੇਰੀ ਵਿੱਚੋਂ ਭਰੀਆਂ ਅਤੇ ਸੁਰਮੁਖ ਦੀ ਢੇਰੀ ਉੱਤੇ ਸੁੱਟ ਦਿੱਤੀਆਂ। ਉਧਰ ਸੁਰਮੁਖ ਦੀ ਵੀ ਅੱਧੀ ਰਾਤ ਨੂੰ ਅੱਖ ਖੁੱਲ੍ਹ ਗਈ। ਉਹ ਸੋਚਣ ਲੱਗਿਆ ਕਿ ਮੇਰੀ ਤਾਂ ਇਕੱਲੀ ਢਿੱਡੜੀ ਹੈ, ਮੈਂ ਇੰਨਾ ਅਨਾਜ ਕੀ ਕਰਨਾ ਹੈ? ਗੁਰਮੁਖ ਦੇ ਦੋ ਨਿੱਕੇ ਨਿੱਕੇ ਬੱਚੇ ਹਨ, ਘਰ ਵਾਲੀ ਹੈ, ਰਿਸ਼ਤੇਦਾਰ ਤੇ ਹੋਰ ਆਇਆ ਗਿਆ ਵੀ ਵਧੇਰੇ ਕਰਕੇ ਉਸੇ ਵੱਲ ਆ ਕੇ ਰਹਿੰਦਾ ਹੈ। ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਹੋਣਾ ਹੈ। ਇਕੱਲੇ ਬੰਦੇ ਦੀ ਤਨਖਾਹ ਨਾਲ ਕੀ ਬਣਦਾ ਹੈ? ਇਹ ਸੋਚ ਕੇ ਉਹ ਉੱਠਿਆ। ਉਸਨੇ ਅਛੋਪਲੇ ਜਿਹੇ ਅਨਾਜ ਦੀਆਂ ਦੋ ਬੋਰੀਆਂ ਭਰ ਕੇ ਗੁਰਮੁਖ ਦੀ ਢੇਰੀ ਉੱਤੇ ਸੁੱਟ ਦਿੱਤੀਆਂ। ਦੋਹਾਂ ਭਰਾਵਾਂ ਨੂੰ ਬੜੀ ਤਸੱਲੀ ਹੋਈ। ਅਨਾਜ ਹੁਣ ਵੀ ਬਰਾਬਰ ਸੀ, ਪਰ ਦੋਹਾਂ ਭਰਾਵਾਂ ਦਾ ਪਿਆਰ ਹੋਰ ਵੀ ਵੱਧ ਗਿਆ ਸੀ। ਉਹਨਾਂ ਦੀ ਇੱਕ ਦੂਜੇ ਲਈ ਸੱਚੀ ਹਮਦਰਦੀ ਦੀ ਮਿਸਾਲ ਪਿੰਡ ਵਾਲੇ ਹੁਣ ਤੱਕ ਦਿੰਦੇ ਹਨ।